ਤੇ ਬਲਵੰਤ ਸਿੰਘ ਰਾਜੋਆਣਾ ਦੀ ਸਜ਼ਾ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਵੱਡਾ ਬਿਆਨ ਆਇਆ ਕਿ ਸੈਂਟਰ ਦੀ ਸਰਕਾਰ ਅਤੇ ਮੁਲਕ ਦੇ ਵਜ਼ੀਰ ਆਜ਼ਮ ਨੂੰ ਪੱਤਰ ਲਿਖ ਦਿੱਤਾ ਗਿਆ ਹੈ। ਪ੍ਰਧਾਨ ਮੰਤਰੀ ਤੋਂ ਮੁਲਾਕਾਤ ਲਈ ਸਮਾਂ ਮੰਗਿਆ ਗਿਆ ਹੈ। ਮੁਲਾਕਾਤ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸੈਂਸਿਟਿਵ ਇਸ਼ੂ ਨੂੰ ਚੱਕਣ ਜਾ ਰਹੀ ਹੈ। ਜਥੇਦਾਰ ਕਾਉਂਕੇ ਨੂੰ ਸ਼ਹੀਦ ਕੀਤਾ ਗਿਆ ਤਾਂ ਅੱਜ ਵੱਡੀ ਜਿਹੜੀ ਜਾਣਕਾਰੀ ਹੈ, ਸ਼ਹੀਦੀ ਦਿਹਾੜਾ SGPC ਮਨਾ ਰਹੀ ਹੈ। ਪ੍ਰਧਾਨ ਧਾਮੀ ਨੇ ਸਪਸ਼ਟ ਕੀਤਾ ਕਿ ਪ੍ਰਧਾਨ ਮੰਤਰੀ ਦੇ ਕੋਲ ਇਸ ਮੁੱਦੇ ਨੂੰ ਚੁੱਕਿਆ ਜਾਏਗਾ।
ਜਥੇਦਾਰ ਸਾਹਿਬ ਨੂੰ ਚਿੱਠੀ ਲਿਖ ਦਿੱਤੀ ਆ, ਅਸੀਂ ਦੋ ਮੀਟਿੰਗਾਂ ਵੀ ਕਰ ਚੁੱਕੇ ਹਾਂ। ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਚਿੱਠੀ ਲਿਖ ਚੁੱਕੇ ਹਾਂ, ਖਤੋ ਕਿਤਾਬ ਸਾਡੀ ਜਾਰੀ ਆ। ਆਉਂਦੇ 2-4 ਦਿਨਾਂ ਦੇ ਵਿੱਚ ਮੇਰਾ ਖਿਆਲ ਸਾਨੂੰ ਸਮਾਂ ਮਿਲ ਜਾਊਗਾ। ਉਹ ਫਿਰ ਸਮਾਂ ਜਿਹੜਾ ਆ ਉਦੋਂ ਜਾ ਕੇ ਅਸੀਂ ਉਹਨਾਂ ਨਾਲ ਮੁਲਾਕਾਤ ਵੀ ਕਰਾਂਗੇ। ਉਹ ਕਿਉਂਕਿ ਸਰਕਾਰਾਂ ਨਾਲ ਜਿਹੜੇ ਖਤੋ ਖਿਤਾਬ ਕਰਨੀ ਸਮਾਂ ਥੋੜ੍ਹਾ ਸੀ, ਪਰ ਅਸੀਂ ਦੋ ਮੀਟਿੰਗਾਂ ਕਰਕੇ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਭੈਣ ਵੀ ਵਿੱਚੇ ਸੀਗੀ, ਉਹ ਸਾਡਾ ਹੁਣ 1, 2, 4 ਦਿਨ 'ਚ ਸ਼ਾਇਦ ਸਾਨੂੰ ਸਮਾਂ ਮਿਲ ਜਾਏ, ਉਹਦੇ ਮੁਤਾਬਕ ਜਾ ਕੇ ਫਿਰ ਉਹਨਾਂ ਨਾਲ ਮੀਟਿੰਗ ਕਰਕੇ ਅਗਲੀ ਕਾਰਵਾਈ ਜਿਹੜੀ ਉਹ ਪ੍ਰਾਰੰਭ ਦੇ।
ਤਾਂ 20 ਤਾਰੀਖ ਦਾ ਪ੍ਰਦਰਸ਼ਨ ਸੀ ਸਿੱਖ ਸਟੂਡੈਂਟ ਫੈਡਰੇਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਪ੍ਰਦਰਸ਼ਨ ਦਿੱਲੀ ਦੀਆਂ ਸੜਕਾਂ ਤੇ ਕਰਨਾ ਸੀ, ਜਿਹੜੇ ਦਸਤਖਤਾਂ ਵਾਲੇ ਸਿਗਨੇਚਰ ਫਾਰਮ ਰਾਸ਼ਟਰਪਤੀ ਸਾਹਿਬ ਤੱਕ ਦਿੱਤੇ ਜਾਣੇ ਸੀ, ਉਸ ਪ੍ਰੋਟੈਸਟ ਦੇ ਮੁਲਤਵੀ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਵੱਡਾ ਬਿਆਨ ਆਇਆ। ਧਾਮੀ ਸਾਹਿਬ ਕਹਿ ਰਹੇ ਹੈ ਕਿ ਵਜ਼ੀਰ ਆਜ਼ਮ ਨੂੰ ਮਿਲਾਂਗੇ, ਪ੍ਰਧਾਨ ਮੰਤਰੀ ਤੋਂ ਮੁਲਾਕਾਤ ਲਈ ਸਮਾਂ ਮੰਗਿਆ ਗਿਆ। ਜਥੇਦਾਰ ਸਾਹਿਬ ਨੂੰ ਵੀ ਰਾਜੋਆਣਾ ਨੂੰ ਲੈ ਕੇ ਮੀਟਿੰਗ ਬਾਰੇ ਇਨਫੋਰਮੇਸ਼ਨ ਦੇ ਦਿੱਤੀ ਗਈ ਹੈ। ਮੁਲਕ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇਸ਼ ਦੇ ਉਸ ਸਦਨ 'ਚ ਸਭ ਤੋਂ ਵੱਡਾ ਬਿਆਨ ਦੇਣ ਜਿਸ 'ਚ ਸਿੱਧੇ ਤੌਰ ਤੇ ਮਰਸੀ ਪਟੀਸ਼ਨ ਤੇ ਇੱਕ ਪਾਸਾ ਕਰ ਦਿੱਤਾ ਜਾਏ ਕਿ ਕੋਈ ਮਰਸੀ ਪਟੀਸ਼ਨ ਤੇ ਕੰਸੀਡਰ ਨਹੀਂ ਕੀਤਾ ਜਾ ਸਕਦਾ ਜਿਸ ਮਾਮਲੇ ਵਿੱਚ ਜਿਸ ਸ਼ਖਸ ਨੂੰ ਕੋਈ ਮਲਾਲ ਹੀ ਨਹੀਂ ਹੈ। ਯਾਨੀ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸਪਸ਼ਟ ਕੀਤਾ ਸੀ ਕਿ ਕੋਈ ਮੁਆਫੀ ਮਰਸੀ ਪਟੀਸ਼ਨ ਤੇ ਕੰਸੀਡਰ ਨਹੀਂ ਕੀਤੀ ਜਾ ਸਕਦੀ। ਜਿਸ ਵੇਲੇ ਤਿੰਨ ਕਾਨੂੰਨ IPC, CrPC ਤੇ ਐਵੀਡੈਂਸ ਐਕਟ ਸਰਕਾਰ ਲੈ ਕੇ ਆ ਰਹੀ ਸੀ, ਉਸ ਵੇਲੇ ਸਭ ਤੋਂ ਵੱਡੀ ਜਿਹੜੀ ਜਾਣਕਾਰੀ ਸੀ ਅਮਿਤ ਸ਼ਾਹ ਨੇ ਦਿੱਤੀ। ਤਾਂ ਉਸ ਤੋਂ ਬਾਅਦ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਜਿੰਦਰ ਧਾਮੀ ਕੀ ਕਹਿ ਰਹੇ ਨੇ? ਧਾਮੀ ਕਹਿ ਰਹੇ ਨੇ ਪ੍ਰਧਾਨ ਮੰਤਰੀ ਤੋਂ ਮੁਲਾਕਾਤ ਦਾ ਸਮਾਂ ਮੰਗਿਆ ਗਿਆ ਹੈ। ਰਾਜੋਆਣਾ ਦੇ ਮੁੱਦੇ ਤੇ, ਮਰਸੀ ਪਟੀਸ਼ਨ ਦੇ ਮੁੱਦੇ ਤੇ ਅਸੀਂ ਮੁਲਾਕਾਤ ਕਰਾਂਗੇ। ਤਾਂ ਇਨਫੋਰਮੇਸ਼ਨ ਇਹ ਹੈ ਕਿ 20 ਤਾਰੀਖ ਦਾ ਜਿਹੜਾ ਪ੍ਰੋਗਰਾਮ ਮੁਲਤਵੀ ਕਿਉਂ ਕੀਤਾ ਗਿਆ, ਚਰਚਾ ਆਪਣੇ ਆਪ 'ਚ ਬਹੁਤ ਵੱਡੀ ਸੀ ਕਿ ਕੋਈ ਨੈਗੋਸ਼ੀਏਸ਼ਨ ਦੇ ਰਸਤੇ ਤੇ SGPC ਜਾਂ ਅਕਾਲੀ ਦਲ ਦੀ ਲੀਡਰਸ਼ਿਪ ਚੱਲ ਰਹੀ ਸੀ, ਇਸੇ ਕਰਕੇ ਉਸ ਪ੍ਰੋਟੈਸਟ ਨੂੰ ਦਿੱਲੀ 'ਚ ਮੁਲਤਵੀ ਕੀਤਾ ਗਿਆ, ਕਿਉਂਕਿ ਉਸ ਪ੍ਰੋਟੈਸਟ ਦੀ ਅਗਵਾਈ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਵੀ ਕਰਨੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਕਰਨੀ ਸੀ, ਸਿੱਖ ਸਟੂਡੈਂਟ ਫੈਡਰੇਸ਼ਨ ਨੇ ਕਰਨੀ ਸੀ, ਤਮਾਮ ਜਥੇਬੰਦੀਆਂ ਉਸ ਦੀ ਅਗਵਾਈ ਕਰ ਰਹੀਆਂ ਸੀ। ਤਾਂ ਪਰਮਵੀਰ ਔਲਖ ਇਸੇ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਪਰਮ, ਪ੍ਰਧਾਨ ਮੰਤਰੀ ਤੋਂ ਮਿਲਣ ਦੇ ਲਈ ਸਮਾਂ ਮੰਗਿਆ ਗਿਆ ਹੈ, ਕਦ ਤੱਕ ਰਿਸਪੌਂਡ ਪੀਐਮਓ ਕਰ ਸਕਦਾ ਹੈ?
ਉਹ ਤੁਸੀਂ ਦੇਖਿਆ ਹੋਣਾ ਕਿ ਬੰਦੀ ਸਿੰਘਾਂ ਨੂੰ ਲੈ ਕੇ SGPC ਸਰਗਰਮ ਦਿਖਾਈ ਦੇ ਰਹੀ ਹੈ। ਤਾਂ 31 ਦਸੰਬਰ ਤੱਕ ਦਾ ਸਮਾਂ ਜਿਹੜਾ ਸੀਗਾ ਕੇਂਦਰ ਸਰਕਾਰ ਨੂੰ ਦਿੱਤਾ ਗਿਆ ਸੀਗਾ ਤੇ ਹੁਣ ਜਾ ਕੇ ਕਿਤੇ ਨਾ ਕਿਤੇ ਦੁਬਾਰਾ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਤੋਂ ਸਮਾਂ ਮੰਗਿਆ ਗਿਆ, ਮਿਲਣ ਦਾ ਸਮਾਂ ਮੰਗਿਆ ਗਿਆ ਹੈ। ਅੱਜ ਨਵੇਂ ਸਾਲ ਮੌਕੇ ਹਰਜਿੰਦਰ ਸਿੰਘ ਧਾਮੀ SGPC ਪ੍ਰਧਾਨ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਸੀਗੇ। ਉੱਥੇ ਮੀਡੀਆ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਅਸੀਂ ਸਮਾਂ ਦਿੱਤਾ ਸੀਗਾ, ਪੱਤਰਕਾਰਾਂ ਵੱਲੋਂ ਸਵਾਲ ਪੁੱਛਿਆ ਗਿਆ ਸੀਗਾ ਕਿ 31 ਦਸੰਬਰ ਤੱਕ ਦਾ ਸਮਾਂ ਸੀਗਾ ਤੇ ਉਸ ਤੇ ਤੁਹਾਡੀ ਕੀ ਕਾਰਵਾਈ ਹੈ? ਉਹ ਕਹਿ ਰਹੇ ਕਿ ਅਸੀਂ ਸਮਾਂ ਜਿਹੜਾ ਉਹ ਮੰਗਿਆ ਹੈਗਾ ਪੀਐਮਓ ਆਫਿਸ ਤੋਂ ਤੇ ਹੁਣ ਦੇਖਣਾ ਹੋਏਗਾ ਕਿ ਪ੍ਰਧਾਨ ਮੰਤਰੀ ਦੇ ਦਫ਼ਤਰ ਤੋਂ ਕਦੋਂ SGPC ਨੂੰ ਕਾਲ ਆਉਂਦੀ ਹੈ ਜੀ।
ਪਰਮ, ਇੱਕ ਬਹੁਤ ਵੱਡੀ ਚੀਜ਼ ਸੀ ਕਿ 20 ਤਾਰੀਖ ਦਾ ਪ੍ਰੋਟੈਸਟ ਮੁਲਤਵੀ ਕੀਤਾ ਗਿਆ। ਕੀ ਉਸ ਤੋਂ ਬਾਅਦ SGPC ਨੂੰ ਸੋਚਣ ਦੇ ਲਈ 10-11 ਦਿਨ ਦਾ ਸਮਾਂ ਲੱਗਿਆ ਜਾਂ ਸਭ ਕੁਝ ਪਹਿਲਾਂ ਹੀ ਪ੍ਰੀ ਪਲਾਨਡ ਸੀ?
ਤਾਂ ਦੇਖੋ ਕ੍ਰਿਸ਼ਨ, ਇਸ ਦੇ ਵਿੱਚ ਇਹ ਸੀਗਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਮਾਗਮ ਵੀ ਸੀਗੇ, ਸੋ ਜਿਹੜਾ ਉਹ 20 ਤਰੀਕ ਦਾ ਜਿਹੜਾ ਪ੍ਰੋਗਰਾਮ ਸੀਗਾ ਉਹ ਇਸੇ ਕਰਕੇ ਮੁਲਤਵੀ ਕੀਤਾ ਗਿਆ ਕਿ ਆਖਰਕਾਰ ਕੋਈ ਕਲੈਸ਼ ਨਾ ਹੋਏ, ਕਿਉਂਕਿ ਛੋਟੇ ਸੀ ਸਾਹਿਬਜ਼ਾਦਿਆਂ ਤੋਂ ਜਿਹੜੇ ਸਮਾਗਮ ਨੇ ਉਹਨਾਂ ਤੋਂ ਪਹਿਲਾਂ ਕੋਈ ਸੰਗਤਾਂ ਵੱਧ ਚੜ੍ਹ ਕੇ ਨਤਮਸਤਕ ਹੁੰਦੀਆਂ ਨੇ। ਸੋ ਇਸੇ ਕਰਕੇ ਹੀ ਉਹ ਮੁਲਤਵੀ ਕੀਤਾ ਗਿਆ ਸੀਗਾ ਕਿ ਸੰਗਤਾਂ ਦੇ ਕੋਈ ਮਨ ਦੇ ਵਿੱਚ ਇਹੋ ਜਿਹੀ ਗੱਲ ਆਏ ਕਿ ਉੱਥੇ ਕੋਈ ਦਿੱਲੀ ਜੇਕਰ ਅਸੀਂ ਕੂਚ ਕਰਨਾ ਹੈ, ਗਵਰਨਰ ਹਾਊਸ ਤੱਕ ਕਰਨਾ ਹੈ ਤਾਂ ਰਾਸ਼ਟਰਪਤੀ ਭਵਨ ਤੱਕ ਕਰਨਾ ਹੈ। ਸੋ ਇਸੇ ਨੂੰ ਲੈ ਕੇ ਹੀ ਇਹ ਮੁਲਤਵੀ ਕੀਤਾ ਗਿਆ ਸੀਗਾ। ਪਰ ਹੁਣ ਦੇਖਣਾ ਹੋਏਗਾ ਕਿ ਅਗਲੀ ਰਣਨੀਤੀ ਜਿਹੜੀ ਹੈ ਉਹ ਕਦੋਂ ਉਲੀਕੀ ਜਾਂਦੀ ਹੈ, ਕਿਉਂਕਿ ਨਵਾਂ ਸਾਲ ਜਿਹੜਾ ਚੜ੍ਹ ਚੁੱਕਿਆ ਹੈ। ਹੁਣ ਦੇਖਣਾ ਹੋਏਗਾ ਕਿ ਨਵੇਂ ਸਾਲ ਦੇ ਵਿੱਚ ਕੀ ਕੁਝ ਜਿਹੜੇ ਪ੍ਰੋਗਰਾਮ ਹੈ ਉਹ SGPC ਬੰਦੀ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਉਲੀਕਦੀ ਹੈ ਜੀ।
ਪਰ ਪਰਮ, ਇੱਥੇ ਬਹੁਤ ਵੱਡੀ ਚੀਜ਼ ਇਹ ਹੈ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਸਪਸ਼ਟ ਕਰ ਚੁੱਕੇ ਹੈ ਕਿ ਕੋਈ ਮਰਸੀ ਪਟੀਸ਼ਨ ਨੂੰ ਕੰਸੀਡਰ ਹੀ ਨਹੀਂ ਕੀਤਾ ਜਾ ਸਕਦਾ ਜਿਸ ਸ਼ਖਸ ਨੂੰ ਕੋਈ ਮਲਾਲ ਹੀ ਨਹੀਂ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ ਦੇ ਲਈ ਸਮਾਂ, ਕੀ ਲੱਗਦਾ ਹੈ ਕਿ ਇਹ ਬਹੁਤ ਵੱਡੇ ਕੰਟਰਾਡਿਕਸ਼ਨ ਹੋ ਸਕਦੀ ਹੈ, ਕਿਉਂਕਿ ਅਮਿਤ ਸ਼ਾਹ ਪਹਿਲਾਂ ਹੀ ਪਾਰਲੀਮੈਂਟ 'ਚ ਔਨ ਰਿਕਾਰਡ ਔਨ ਫਲੋਰ ਸਪਸ਼ਟ ਕਰ ਚੁੱਕੇ ਰਾਜੋਆਣਾ ਨੂੰ ਲੈ ਕੇ? ਦੂਜੇ ਪਾਸੇ ਪੰਜਾਬ ਦਾ ਜਿਹੜਾ ਪੋਲੀਟੀਕਲ ਅਤੇ ਪੰਥਕ ਸਿਨੈਰੀਓ ਹੈ ਉਹ ਇਹ ਹੈ ਕਿ ਰਾਜੋਆਣਾ ਲਗਾਤਾਰ ਜ਼ੋਰ ਅਜ਼ਮਾਇਸ਼ ਕਰ ਰਿਹਾ ਕਿ ਮਰਸੀ ਪਟੀਸ਼ਨ ਵਾਪਸ ਲਿਆ ਜਾਏ।
ਦੇਖੋ ਕ੍ਰਿਸ਼ਨ, ਵੱਡੀ ਗੱਲ ਇਹ ਹੈ ਕਿ ਇਹ ਇਕੱਲਾ ਇੱਕੋ ਮੁੱਦਾ ਨਹੀਂ ਹੈਗਾ, ਇਕੱਲੀ ਬੰਦੀ ਸਿੰਘਾਂ ਦਾ ਨਹੀਂ ਹੈ, ਇਸ ਤੋਂ ਇਲਾਵਾ ਕਈ ਹੋਰ ਮੁੱਦੇ ਨੇ। ਚਾਹੇ ਗੁਰਦੇਵ ਸਿੰਘ ਕੌਂਕੇ ਦੀ ਗੱਲ ਕਰ ਲਈਏ, ਕਿਸ ਤਰ੍ਹਾਂ ਉਹਨਾਂ ਤੇ ਤਸ਼ੱਦਦ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਸੋ ਕਈ ਹੋਰ ਮੁੱਦੇ ਹੈਗੇ ਨੇ, ਕਈ ਜਿਹੜੇ ਅਜਿਹੇ ਜਿਹੜੇ ਕੌਮੀ ਯੋਧੇ ਨੇ ਜਿਨ੍ਹਾਂ ਦਾ ਹਾਲੇ ਕੋਈ ਅਤਾ ਪਤਾ ਹੀ ਨਹੀਂ ਆ, ਉਹਨਾਂ ਦੇ ਪਰਿਵਾਰ ਉਹਨਾਂ ਨੂੰ ਉਡੀਕ ਰਹੇ ਨੇ। ਸੋ ਇਸੇ ਨੂੰ ਲੈ ਕੇ ਜਿਹੜਾ ਹੈ ਕਿਤੇ ਨਾ ਕਿਤੇ ਇਹੋ ਜਿਹੇ ਕਈ ਮਸਲੇ ਹੈਗੇ ਨੇ ਜਿਨ੍ਹਾਂ ਨੂੰ ਲੈ ਕੇ ਪੀਐਮਓ ਨੂੰ ਮਿਲਣਾ ਹੈਗਾ ਕਿ ਜਿਹੜੇ ਉਦੋਂ ਦੇ ਜਿਹੜੇ ਸਰਕਾਰਾਂ ਸੀਗੀਆਂ, ਉਦੋਂ ਦੇ ਜਿਹੜੇ ਅਧਿਕਾਰੀ ਸੀਗੇ, ਉੱਚ ਅਧਿਕਾਰੀ ਸੀਗੇ, ਕਿਸ ਤਰ੍ਹਾਂ ਘਰਾਂ ਚੋਂ ਚੁੱਕ ਕੇ ਜਿਹੜੇ ਨੌਜਵਾਨਾਂ ਨੂੰ ਲੈ ਕੇ ਗਏ ਤੇ ਬਾਅਦ ਚ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗਿਆ। ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਹੈ ਇੱਕ ਅਸੀਂ ਕਹਿ ਸਕਦੇ ਹਾਂ ਕਿ ਇੱਕ ਉਮੀਦ ਹੈਗੀ ਹੈ ਕਿ ਉਹਨਾਂ ਨੂੰ ਇਨਸਾਫ ਮਿਲੇਗਾ। ਸੋ ਇਹੀ ਮੁੱਦਿਆਂ ਨੂੰ ਲੈ ਕੇ ਚਾਹੇ ਉਹ 84 ਦੇ ਪੀੜਤ ਜਿਹੜੇ ਨੇ ਉਹਨਾਂ ਦੇ ਮਸਲੇ ਹੈਗੇ ਨੇ, ਉਹਨਾਂ ਦੇ ਦੰਗਾ ਪੀੜਤਾਂ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਸੋ ਕਈ ਤਰ੍ਹਾਂ ਦੇ ਮਸਲੇ ਨੇ ਜਿਨ੍ਹਾਂ ਨੂੰ ਲੈ ਕੇ ਜਿਹੜਾ ਪੀਐਮ ਨੂੰ ਮਿਲਿਆ ਜਾਣਾ ਹੈ। ਜੀ।
ਬਹੁਤ ਸ਼ੁਕਰੀਆ ਪਰਮ। ਇੱਕ ਵਾਰ ਮੁੜ ਤੋਂ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਹਰਜਿੰਦਰ ਸਿੰਘ ਧਾਮੀ ਦੀ ਸਭ ਤੋਂ ਵੱਡੀ ਸਟੇਟਮੈਂਟ ਆਈ ਹੈ ਕਿ ਮੁਲਕ ਦੇ ਪ੍ਰਧਾਨ ਮੰਤਰੀ ਨੂੰ ਮਿਲ ਕੇ ਮੁੱਦਾ ਚੁੱਕਿਆ ਜਾਏਗਾ, ਪਰ ਕੀ ਕੌਮੀ ਸਰਕਾਰ, ਕੀ ਸੈਂਟਰ ਦੀ ਬੀਜੇਪੀ ਸਰਕਾਰ ਬੰਦੀ ਸਿੱਖਾਂ ਦੇ ਮਸਲੇ ਤੇ ਕੰਸੀਡਰ ਕਰੇਗੀ ਜਾਂ ਨਹੀਂ? ਕਿਉਂਕਿ ਅਮਿਤ ਸ਼ਾਹ ਪਾਰਲੀਮੈਂਟ 'ਚ ਬਹੁਤ ਵੱਡਾ ਬਿਆਨ ਦੇ ਕੇ ਗਏ ਹੈ, ਜਿਸ ਵਿੱਚ ਹਰਸਿਮਰਤ ਕੌਰ ਬਾਦਲ ਨੇ ਇਸ ਮੁੱਦੇ ਨੂੰ ਜ਼ੋਰ ਸ਼ੋਰ ਨਾਲ ਚੁੱਕਿਆ ਕਿ ਮਰਸੀ ਪਟੀਸ਼ਨ ਤੇ ਵੀ ਸੁਣਵਾਈ ਹੋਣੀ ਚਾਹੀਦੀ ਹੈ। ਜੇ ਹੋਰ ਮਸਲੇ ਦੇ ਮੁਲਜ਼ਮ ਉਹਨਾਂ ਨੂੰ ਰਾਹਤ ਦਿੱਤੀ ਜਾ ਸਕਦੀ ਹੈ ਤਾਂ ਬਲਵੰਤ ਸਿੰਘ ਰਾਜੋਆਣਾ ਨੂੰ ਰਾਹਤ ਕਿਉਂ ਨਹੀਂ ਦਿੱਤੀ ਜਾ ਸਕਦੀ? ਤਾਂ ਜਦੋਂ ਉਸ ਬਿਆਨ ਤੇ ਰਿਐਕਸ਼ਨ ਅਮਿਤ ਸ਼ਾਹ ਦਾ ਆਇਆ ਤਾਂ ਉਹਨਾਂ ਨੇ ਸਪਸ਼ਟ ਕੀਤਾ ਕਿ ਕੋਈ ਕੰਸੀਡਰ ਨਹੀਂ ਕੀਤਾ ਜਾਣਾ ਚਾਹੀਦਾ। ਜੇਕਰ ਕਿਸੇ ਸ਼ਖਸ ਨੂੰ ਜੁਰਮ ਕਰਕੇ ਕੋਈ ਮਲਾਲ ਹੀ ਨਹੀਂ ਹੈ ਤਾਂ ਮਰਸੀ ਪਟੀਸ਼ਨ ਦੇ ਮਸਲੇ ਤੇ ਉਹ ਰਾਹਤ ਲੈਣ ਦਾ ਕੋਈ ਹੱਕਦਾਰ ਨਹੀਂ ਹੈ। ਇਹ ਉਹ ਬਿਆਨ ਸੀ ਜਿਸ ਨੇ ਪੰਜਾਬ 'ਚ ਵੱਡੀ ਚਰਚਾ ਛੇੜ ਦਿੱਤੀ ਹੈ ਕਿ ਆਖਰਕਾਰ ਰਾਜੋਆਣਾ ਕੇਸ ਦਾ ਬਣੇਗਾ ਕੀ, ਕਿਉਂਕਿ ਹੁਣ ਤੱਕ ਵੱਡੀ ਗਿਣਤੀ 'ਚ ਅਕਾਲੀ ਦਲ ਦੇ ਲੀਡਰ, ਸ਼੍ਰੋਮਣੀ ਕਮੇਟੀ ਦੇ ਮੈਂਬਰ ਇਸ ਵਿਸ਼ੇ ਤੇ ਸਰਕਾਰ ਦੇ ਨਾਲ ਗੱਲਬਾਤ ਕਰਦੇ ਰਹੇ ਹੈ ਕਿ ਕੇਂਦਰ ਜਲਦ ਇਸ ਮਸਲੇ ਨੂੰ ਹੱਲ ਕਰੇ, ਕਿਉਂਕਿ ਬਲਵੰਤ ਸਿੰਘ ਰਾਜੋਆਣਾ ਜਿਨ੍ਹਾਂ ਨੂੰ 2011-12 ਚ ਫਾਂਸੀ ਦੀ ਸਜ਼ਾ ਸੁਣਾਈ ਗਈ, 31 ਅਗਸਤ 1995 ਪੰਜਾਬ ਸਿਵਲ ਸਕੱਤਰੇਤ ਵਿੱਚ ਇੱਕ ਵੱਡਾ ਬੰਬ ਧਮਾਕਾ ਹੁੰਦਾ। ਉਸ ਬੰਬ ਧਮਾਕੇ 'ਚ ਪੰਜਾਬ ਦੇ ਸਿਟਿੰਗ ਚੀਫ ਮਿਨਿਸਟਰ ਨੂੰ ਉਡਾ ਦਿੱਤਾ ਜਾਂਦਾ, ਜਿਸ 'ਚ 17 ਲੋਕਾਂ ਦੀ ਜਾਨ ਚਲੀ ਜਾਂਦੀ ਹੈ।